ਆਓ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ। ਸਾਧ ਸੰਗਤ ਜੀ, ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਆਪ ਜੀ ਨੇ ਸਾਧ ਸੰਗਤ ਜੀ 2 ਦਿਨ ਦਾ ਦੀਵਾਨ ਆਰੰਭਤਾ ਕੀਤੀ ਹੈ। ਤਾਂ ਗੁਰੂ ਦੇ ਪਿਆਰਿਓ, ਕੱਲ੍ਹ ਰਾਤ ਦੇ ਦੀਵਾਨ ਦੇ ਵਿੱਚ ਵੀ ਬਹੁਤ ਰਸ਼ ਸੀਗਾ, ਅੱਜ ਵੀ ਬਹੁਤ ਸਾਰਾ ਇਕੱਠ ਹੈ। ਤੋ ਸਾਧ ਸੰਗਤ ਜੀ, ਰਾਤ ਸੰਗਤਾਂ ਵੱਲੋਂ ਬੇਨਤੀ ਹੋਈ ਕਿ ਬਾਬਾ ਜੀ ਜੋ ਪਹਿਲਾਂ ਹੁਕਮਨਾਮਾ ਗੁਰੂ ਪਾਤਸ਼ਾਹ ਜੀ ਦਾ ਆਉਂਦਾ ਹੈ, ਉਹ ਬਾਬਾ ਜੀ ਤੁਸੀਂ ਜ਼ਰੂਰ ਦਰਸਾਇਆ ਕਰੋ, ਕਿਉਂਕਿ ਸੰਗਤ ਨੂੰ ਸੂਝ ਪੈ ਜਾਵੇ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕੀ ਬਖਸ਼ਿਸ਼ਾਂ ਕਰਦੇ ਨੇ। ਅਤੇ ਬਹੁਤ ਪਿਆਰ ਵਾਲੇ ਸਾਧ ਸੰਗਤ ਜੀ ਸੰਗੀ ਆ ਸਾਧ ਸੰਗਤ ਜੀ, ਜਿਨ੍ਹਾਂ ਨੂੰ ਇੰਨਾ ਪਿਆਰ ਆ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ, ਸ਼ੁਰੂਆਤ ਦੇ ਵਿੱਚ ਸਾਧ ਸੰਗਤ ਜੀ ਆਪਾਂ ਉਹਨਾਂ ਦਾ ਪਹਿਲਾ ਹੁਕਮਨਾਮਾ ਬਖਸ਼ਿਸ਼ ਕਰੀਏ। ਗੁਰੂ ਦੇ ਪਿਆਰਿਓ, ਸੋ ਜਿੱਥੇ ਵੀ ਜਗ੍ਹਾ ਮਿਲਦੀ ਹੈ ਗੁਰੂ ਦੇ ਪਿਆਰਿਓ, ਉੱਥੇ ਹੀ ਸਾਧ ਸੰਗਤ ਜੀ ਬੈਠ ਜਾਵੋ। ਸੋ ਸੇਵਾਦਾਰਾਂ ਨੂੰ ਸਾਧ ਸੰਗਤ ਜੀ ਬੇਨਤੀ ਹੈ ਕਿ ਜਿਹੜੇ ਪਿੱਛੇ ਸੇਵਾਦਾਰ ਸਾਧ ਸੰਗਤ ਜੀ ਇਹ ਪੁੱਛ ਕੇ ਲੰਘਾਉਂਦੇ ਆ, ਤਕਲੀਫ ਵਾਲਿਆਂ ਨੂੰ ਅੱਡ ਅੱਡ ਲੰਘਾਉਂਦੇ ਆ ਸਾਧ ਸੰਗਤ ਜੀ, ਜਿਹੜੇ ਸਹੀ ਸਲਾਮਤ ਉਹਨਾਂ ਨੂੰ ਅੱਡ ਬਹਾਉਂਦੇ ਆ। ਉਹਨਾਂ ਨੂੰ ਹੁਣ ਬੇਨਤੀ ਸਾਧ ਸੰਗਤ ਜੀ ਕਿ ਸੰਗਤ ਨੂੰ ਉੱਥੇ ਹੀ ਰੋਕ ਦੇਣ। ਜੇ ਕੋਈ ਦੁੱਖ ਤਕਲੀਫ ਵਾਲਾ ਤਾਂ ਸਿਰਫ ਉਸੇ ਨੂੰ ਸਾਧ ਸੰਗਤ ਜੀ ਅੱਗੇ ਭੇਜਣ, ਬਾਕੀ ਸਾਧ ਸੰਗਤ ਜੀ ਪਿੱਛੇ ਬਿਠਾ ਦੇਣ। ਫਿਰ ਆਪਾਂ ਸਿਮਰਨ ਦੇ ਟਾਈਮ ਦੇ ਉੱਤੇ ਸਾਧ ਸੰਗਤ ਜੀ ਉਹਨਾਂ ਨੂੰ ਅੱਗੇ ਲੈ ਆਵਾਂਗੇ। ਅਤੇ ਸਾਧ ਸੰਗਤ ਜੀ ਆਓ ਆਪਾਂ ਯਾਦ ਕਰੀਏ ਅੱਜ ਦਾ ਜੋ ਸਾਧ ਸੰਗਤ ਜੀ ਹੁਕਮਨਾਮਾ ਧੰਨ ਧੰਨ ਪੰਜਵੇਂ ਪਾਤਸ਼ਾਹ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ ਸਾਧ ਸੰਗਤ ਜੀ ਆਪਣੇ ਮੁੱਖ ਵਾਕ ਵਿੱਚ ਸਾਧ ਸੰਗਤ ਜੀ ਸਾਨੂੰ ਇਹੀ ਉਪਦੇਸ਼ ਕਰਦੇ ਨੇ। ਗੁਰੂ ਦੇ ਪਿਆਰਿਓ, ਆਪ ਸਾਰੀਆਂ ਸੰਗਤਾਂ ਸਾਧ ਸੰਗਤ ਜੀ ਇੱਕ ਵਾਰੀ ਫਤਿਹ ਉਚਾਰਨ ਕਰੀਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਕਹੀਏ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਫਿਰ ਕਹੋ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਕੀ ਬਖਸ਼ਿਸ਼ਾਂ ਕਰਦੇ ਨੇ। ਗੁਰੂ ਦੇ ਪਾਤਸ਼ਾਹ ਚੌਂਕੜੇ ਮਾਰ ਲਓ, ਝੋਲੀਆਂ ਅੱਡ ਲਓ। ਉਹਨਾਂ ਤੋਂ ਜੋ ਸਾਧ ਸੰਗਤ ਜੀ ਅੱਜ ਦਾ ਹੁਕਮ ਹੈ, ਝੋਲੀ 'ਚ ਪਵਾ ਕੇ ਲੈ ਜਾਇਆ ਜੋ ਸਾਧ ਸੰਗਤ ਜੀ। ਔਰ ਇਸ ਸ਼ਬਦ ਦੀ ਸਾਧ ਸੰਗਤ ਜੀ ਤੁਸੀਂ ਵਿਚਾਰ ਕਰਿਆ ਜੋ, ਇਸ ਸ਼ਬਦ ਦੇ ਉੱਤੇ ਤੁਸੀਂ ਅਮਲ ਕਰਿਆ ਜੋ ਸਾਧ ਸੰਗਤ ਜੀ, ਤੇ ਗੁਰੂ ਪਾਤਸ਼ਾਹ ਜੀ ਹਰ ਇੱਕ ਤੁਹਾਡੀ ਕਾਮਨਾ ਪੂਰੀ ਕਰਨਗੇ, ਬਖਸ਼ਿਸ਼ਾਂ ਕਰਨਗੇ ਸਾਧ ਸੰਗਤ ਜੀ। ਆਓ ਸਾਧ ਸੰਗਤ ਜੀ ਸਰਵਣ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਹਮ ਬਾਰਕ ਤੁਮਰੇ ਧਾਰੇ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਮੋਹਰਾਂ ਲਾਉਂਦੇ ਨੇ, ਅਕਾਲ ਪੁਰਖ ਨੂੰ ਬੇਨਤੀ ਕਰਦੇ ਨੇ ਸਾਧ ਸੰਗਤ ਜੀ। ਉਹਨਾਂ ਨੂੰ ਬੇਨਤੀ ਕਰਨ ਲੱਗਿਆਂ ਸਾਧ ਸੰਗਤ ਜੀ ਉਹ ਸਾਨੂੰ ਸਮਝਾਉਂਦੇ ਆ ਕਿ ਪੁੱਤਰ, ਓ ਮੇਰੇ ਮਿੱਤਰੋ, ਉਹ ਸਾਡੇ ਪਿਆਰਿਓ, ਉਹ ਗੁਰਸਿੱਖੋ, ਤੁਸੀਂ ਉਸ ਅਕਾਲ ਪੁਰਖ ਦੇ ਅੱਗੇ ਇਸ ਤਰ੍ਹਾਂ ਕਰਕੇ ਬੇਨਤੀ ਕਰਿਆ ਕਰੋ। ਸਾਧ ਸੰਗਤ ਜੀ ਸਾਨੂੰ ਉਪਰਾਲਾ ਦੱਸਦੇ ਆ ਕਿ ਤੁਸੀਂ ਆਏ ਗੁਰੂ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੋ। ਕੀ ਕਹਿੰਦੇ ਨੇ? ਤੁਮ ਠਾਕਰ। ਸਾਧ ਸੰਗਤ ਜੀ ਬਖਸ਼ਿਸ਼ਾਂ ਕਰਨਗੇ। ਸਾਰੀਆਂ ਸੰਗਤਾਂ ਸਾਧ ਸੰਗਤ ਜੀ ਸਰਵਣ ਕਰਨਾ ਸਾਧ ਸੰਗਤ ਜੀ। ਤੁਮ ਦਾਤੇ ਠਾਕਰ ਪ੍ਰਿਤਪਾਲਕ, ਨਾਇਕ ਖਸਮ ਹਮਾਰੇ। ਗੁਰੂ ਪਾਤਸ਼ਾਹ ਕਹਿੰਦੇ ਨੇ, ਹੇ ਮਾਲਕ, ਤੁਸੀਂ ਦਾਤੇ ਹੋ, ਤੁਸੀਂ ਸਾਡੇ ਠਾਕਰ ਹੋ, ਤੁਸੀਂ ਸਾਡੇ ਮਾਪੇ ਹੋ, ਨਾਇਕ ਨੇਕ ਹੋ ਸੱਚੇ ਪਾਤਸ਼ਾਹ ਮਹਾਰਾਜ ਜੀ। ਖਸਮ ਤੁਸੀਂ ਸੱਚੇ ਪਾਤਸ਼ਾਹ ਇਸ ਦੁਨੀਆ ਦੇ ਉੱਤੇ ਜਿੰਨੇ ਵੀ ਸਾਧ ਸੰਗਤ ਜੀ ਗੁਰੂ ਪਾਤਸ਼ਾਹੀ ਬਖਸ਼ਿਸ਼ਾਂ ਕਰਦੇ ਨੇ, ਜਿੰਨੇ ਵੀ ਸਾਧ ਸੰਗਤ ਜੀ ਦੁਨੀਆ ਹੈ ਤੈਨਾਤ ਹੈ, ਇਹ ਸਭ ਨਾਰੀ ਦਾ ਰੂਪ ਹੈ। ਔਰ ਖਸਮ ਸਾਧ ਸੰਗਤ ਜੀ ਇਸ ਦੁਨੀਆ ਮੇਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਸਾਡੇ ਉਹ ਅਕਾਲ ਪੁਰਖ ਜੀ ਸਾਡੇ ਪਰਮੇਸ਼ਰ ਹਨ, ਪਤੀ ਹਨ ਗੁਰੂ ਦੇ ਪਿਆਰਿਓ। ਇਸ ਕਰਕੇ ਗੁਰੂ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ, ਤੁਮ ਦਾਤੇ ਠਾਕਰ ਪ੍ਰਿਤਪਾਲਕ ਨਾਇਕ ਖਸਮ ਹਮਾਰੇ। ਤੁਸੀਂ ਸਾਡੇ ਸਾਧ ਸੰਗਤ ਜੀ ਖਸਮ ਹੋ। ਇਸ ਕਰਕੇ ਗੁਰੂ ਸਾਹਿਬ ਜੀ ਮੋਹਰਾਂ ਲਾਉਂਦੇ ਨੇ, ਅੱਗੇ ਬਖਸ਼ਿਸ਼ਾਂ ਕਰਦੇ ਨੇ। ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਹਮ ਬਾਰਕ ਤੁਮਰੇ ਧਾਰੇ। ਹੇ ਮੇਰੇ ਮਾਲਕ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ, ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ। ਛਿਨ ਛਿਨ ਸੱਚੇ ਪਾਤਸ਼ਾਹ ਜੀ ਸਾਡਾ ਖਿਆਲ ਰੱਖਦੇ ਹੋ। ਜਿਵੇਂ ਮਾਤਾ ਸਾਧ ਸੰਗਤ ਜੀ ਛੋਟੇ ਜਿਹੇ ਬੱਚੇ ਦਾ ਸਾਧ ਸੰਗਤ ਜੀ ਖਿਆਲ ਰੱਖਦੀ ਹੈ, ਇਹ ਕਿਤੇ ਮੰਜੇ ਤੋਂ ਨਾ ਡਿੱਗ ਪਵੇ, ਕਿਤੇ ਪੰਘੂੜੇ ਤੋਂ ਨਾ ਡਿੱਗ ਪਵੇ, ਧੁੱਪੇ ਆ ਕੇ ਛਾਵੇਂ ਆ, ਕੋਈ ਭੁੱਖ ਤਾਂ ਨਹੀਂ ਲੱਗੀ ਮੇਰੇ ਪੁੱਤਰ ਨੂੰ। ਇਸ ਤਰ੍ਹਾਂ ਕਰਕੇ ਉਹ ਛਿਨ ਛਿਨ ਅਕਾਲ ਪੁਰਖ ਸਾਧ ਸੰਗਤ ਜੀ ਸਾਡੀ ਗੁਰੂ ਦੇ ਪਿਆਰਿਓ ਪ੍ਰਿਤਪਾਲ ਕਰਦੇ ਹਨ। ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ। ਉਹ ਕਿਉਂ ਪਾਲਦੇ ਨੇ, ਕਿਉਂ ਛਿਨ ਛਿਨ ਸਾਡਾ ਖਿਆਲ ਰੱਖਦੇ ਨੇ? ਕਿਉਂ? ਹਮ ਬਾਰਕ ਤੁਮਰੇ ਧਾਰੇ। ਪਾਤਸ਼ਾਹ ਤੁਸੀਂ ਖਿਆਲ ਰੱਖੋ ਵੀ ਕਿਉਂ ਨਾ? ਸੱਚੇ ਪਾਤਸ਼ਾਹ ਤੁਸੀਂ ਕਿਉਂ ਨਾ ਖਿਆਲ ਰੱਖੋ? ਅਸੀਂ ਤੁਹਾਡੇ ਪੁੱਤਰ ਹਾਂ, ਅਸੀਂ ਤੁਹਾਡੇ ਬੱਚੇ ਹਾਂ ਸੱਚੇ ਪਾਤਸ਼ਾਹ ਜੀ। ਜੇ ਤੁਸੀਂ ਨਾ ਸਾਡਾ ਖਿਆਲ ਰੱਖਿਆ ਫਿਰ ਸੱਚੇ ਪਾਤਸ਼ਾਹ ਜੀ ਸਾਡਾ ਖਿਆਲ ਰੱਖੂਗਾ ਕੌਣ? ਇਸ ਤਰ੍ਹਾਂ ਕਰਕੇ ਗੁਰੂ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਸਾਧ ਸੰਗਤ ਜੀ ਅੱਗੇ ਬਖਸ਼ਾਂ ਕਰਦੇ ਨੇ। ਜਿਹਬਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਈਐ। ਅੱਗੇ ਬਖਸ਼ਾਂ ਕਰਦੇ ਨੇ ਸੱਚੇ ਪਾਤਸ਼ਾਹ ਜੀ, ਹੇ ਅਕਾਲ ਪੁਰਖ ਬੇਸ਼ੁਮਾਰ ਬੇਅੰਤ ਸੁਆਮੀ, ਤੇਰਾ ਅੰਤ ਨਾ ਕਿਨਹੂ ਲਈਐ। ਉਹ ਬੇਸ਼ੁਮਾਰ ਸਾਧ ਸੰਗਤ ਜੀ ਬੇਅੰਤ ਹੈ, ਉਹਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ ਸਾਧ ਸੰਗਤ ਜੀ। ਜਿਹੜਾ ਸਾਡਾ ਮਾਲਕ ਹੈ, ਸਾਡਾ ਪਿਤਾ, ਉਹ ਸਾਡਾ ਸੁਆਮੀ ਠਾਕਰ ਸਾਧ ਸੰਗਤ ਜੀ ਸਭ ਤੋਂ ਉੱਚਾ ਠਾਕਰ ਸਾਧ ਸੰਗਤ ਜੀ ਮੇਰਾ ਸਾਧ ਸੰਗਤ ਜੀ ਬੇਸ਼ੁਮਾਰ ਬੇਅੰਤ ਸੁਆਮੀ, ਤੇਰਾ ਅੰਤ ਨਾ ਕਿਨਹੂ ਲਈਐ। ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਅੱਜ ਤੱਕ ਤੁਹਾਡਾ ਕਿਸੇ ਨੇ ਵੀ ਅੰਤ ਨਹੀਂ ਪਾਇਆਗਾ। ਜਿਹੜਾ ਵੀ ਸੱਚੇ ਪਾਤਸ਼ਾਹ ਤੁਹਾਡਾ ਅੰਤ ਪਾਉਣ ਦਾ ਸੱਚੇ ਪਾਤਸ਼ਾਹ ਅੰਤਰਾ ਕਰਦਾ ਹੈ, ਅੰਤ ਪਾਉਣ ਦਾ ਸੱਚੇ ਪਾਤਸ਼ਾਹ ਜੀ ਮਹਾਰਾਜ ਇਹ ਬੀੜਾ ਚੁੱਕਦਾ ਕਿ ਮੈਂ ਭਗਵਾਨ ਦਾ ਅੰਤ ਪਾ ਲਵਾਂ, ਤੇਰਾ ਅੰਤ ਪਾਉਂਦਾ ਪਾਉਂਦਾ ਸੱਚੇ ਪਾਤਸ਼ਾਹ ਉਹ ਤੇਰੇ ਵਿੱਚ ਹੀ ਸਮਾ ਜਾਂਦਾ, ਪਰ ਤੇਰਾ ਕਿਸੇ ਨੇ ਅੰਤ ਨਹੀਂ ਪਾਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਤਰ੍ਹਾਂ ਬਖਸ਼ਾਂ ਕਰਦੇ ਸੱਚੇ ਪਾਤਸ਼ਾਹ ਮਹਾਰਾਜ, ਬੇਸ਼ੁਮਾਰ ਬੇਅੰਤ ਸੁਆਮੀ, ਤੇਰਾ ਅੰਤ ਨਾ ਕਿਨਹੂ ਲਈਐ। ਅੱਗੇ ਵਿਸ਼ਰਾਮ ਕਰਕੇ ਸਾਧ ਸੰਗਤ ਜੀ ਰਹਾਉ ਕਹਿ ਕੇ ਸੱਚੇ ਪਾਤਸ਼ਾਹ ਬਖਸ਼ਾਂ ਕਰਦੇ ਨੇ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣਾ ਬਿਰਦ ਰਖਾਵੋ।
ਬਖਸ਼ਾਂ ਕਰਦੇ ਨੇ ਸੱਚੇ ਪਾਤਸ਼ਾਹ ਮਹਾਰਾਜ ਜੀ, ਕੋਟ ਅਪਰਾਧ ਹਮਾਰੇ ਖੰਡੋ। ਸਾਧ ਸੰਗਤ ਜੀ, ਆਓ ਇੱਕ ਵਾਰੀ ਰਲ ਕੇ ਗਾਈਏ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਨੂੰ ਅਰਾਧੀਏ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕਰੀਏ। ਕਿਹੜੀ? ਸਾਧ ਸੰਗਤ ਜੀ, ਸਾਰੇ ਹੱਥ ਜੋੜ ਕੇ ਉਹਨਾਂ ਦੇ ਅੱਗੇ ਬੇਨਤੀ ਕਰੀਏ। ਕਿਹੜੀ ਕਰੀਏ? ਕੋਟ ਅਪਰਾਧ ਹਮਾਰੇ ਖੰਡੋ, ਅਣਕ ਵਿਧੀ ਸਮਝਾਵੋ ਜੀ। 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 ਹੇ ਸੱਚੇ ਪਾਤਸ਼ਾਹ, ਕੋਟ ਅਪਰਾਧ ਹਮਾਰੇ ਖੰਡੋ। ਸੱਚੇ ਪਾਤਸ਼ਾਹ ਜੀ, ਸਾਰੀ ਉਮਰ ਬੱਚਾ ਸੱਚੇ ਪਾਤਸ਼ਾਹ ਜਿਵੇਂ ਜਨਮ ਲੈਂਦਾ ਮਹਾਰਾਜ, ਅੰਤ ਦੇ ਸਮੇਂ ਤੱਕ ਸੱਚੇ ਪਾਤਸ਼ਾਹ ਚਾਹੇ ਬੁੱਢਾ ਵੀ ਹੋ ਜਾਵੇ ਸੱਚੇ ਪਾਤਸ਼ਾਹ, ਉਹ ਗੁਰੂ ਲਈ ਤਾਂ ਸਾਧ ਸੰਗਤ ਜੀ ਬੱਚਾ ਹੀ ਹੁੰਦਾ। ਉਹ ਗਲਤੀਆਂ ਕਰਦਾ ਹੁੰਦਾ ਸਾਧ ਸੰਗਤ ਜੀ, ਗਲਤੀਆਂ ਕਰਦਾ ਰਹਿੰਦਾ, ਪਰ ਮਾਪੇ ਸਾਰੀ ਉਮਰ ਸਾਧ ਸੰਗਤ ਜੀ ਉਹਨੂੰ ਬਖਸ਼ਦੇ ਹੀ ਰਹਿੰਦੇ ਆ, ਬਖਸ਼ਦੇ ਰਹਿੰਦੇ ਆ ਸਾਧ ਸੰਗਤ ਜੀ। ਇਸੇ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ, ਕੋਟ ਅਪਰਾਧ ਹਮਾਰੇ ਖੰਡੋ, ਅਣਕ ਵਿਧੀ ਸਮਝਾਵੋ, ਹਮ ਅਗਿਆਨ ਲਪ ਮਤ ਥੋਰੀ, ਤੁਮ ਆਪਣਾ ਬਿਰਦ ਰਖਾਵੋ। ਸੱਚੇ ਪਾਤਸ਼ਾਹ, ਅਸੀਂ ਗਿਆਨਹੀਨ ਹੈ, ਸਾਡੀ ਮੱਤ ਥੋੜ੍ਹੀ ਸੱਚੇ ਪਾਤਸ਼ਾਹ ਮਹਾਰਾਜ ਜੀ। ਸਾਡੀ ਸਾਧ ਸੰਗਤ ਜੀ ਜਿਹੜੀ ਮੱਤ ਆ ਨਾ ਬਹੁਤ ਛੋਟੀ ਸੱਚੇ ਪਾਤਸ਼ਾਹ ਮਹਾਰਾਜ ਜੀ। ਆਪ ਕਿਰਪਾ ਕਰੋ ਸੱਚੇ ਪਾਤਸ਼ਾਹ ਮਹਾਰਾਜ ਜੀ, ਆਪ ਮਿਹਰਾਂ ਕਰੋ ਸੱਚੇ ਪਾਤਸ਼ਾਹ ਜੀ। ਹਮ ਅਗਿਆਨ ਲਪ ਮਤ ਥੋਰੀ, ਤੁਮ ਆਪਣਾ ਬਿਰਦ ਰਖਾਵੋ। ਤੁਸੀਂ ਆਪਣੇ ਬੱਚਿਆਂ ਦੀ ਲਾਜ ਰੱਖੋ ਸੱਚੇ ਪਾਤਸ਼ਾਹ ਮਹਾਰਾਜ, ਤੁਹਾਡੇ ਬੱਚੇ ਆ, ਤੁਸੀਂ ਸਾਨੂੰ ਅਕਲ ਦੇਣੀ ਹੈ ਸੱਚੇ ਪਾਤਸ਼ਾਹ ਜੀ। ਜਿਵੇਂ ਆਪਾਂ ਅਰਦਾਸ ਵਿੱਚ ਕਹਿੰਦੇ ਸੱਚੇ ਪਾਤਸ਼ਾਹ ਮਹਾਰਾਜ ਜੀ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਕੇ ਰਾਖੇ ਆਪ ਅਕਾਲ ਵਾਹਿਗੁਰੂ ਮਹਾਰਾਜ ਜੀ, ਆਪਣੇ ਪੰਥ ਤੇ ਸਦਾ ਸਹਾਈ ਦਾਤਾਰ ਪਿਤਾ ਜੀ। ਇਸ ਤਰ੍ਹਾਂ ਕਰਕੇ ਬਖਸ਼ਾਂ ਕਰਦੇ ਨੇ ਸੱਚੇ ਪਾਤਸ਼ਾਹ ਮਹਾਰਾਜ ਜੀ। ਹਮ ਅਗਿਆਨ ਲਪ ਮਤ ਥੋਰੀ, ਤੁਮ ਆਪਣਾ ਬਿਰਦ ਰਖਾਵੋ। ਅੱਗੇ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸਹੇਲੇ। ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸਹੇਲੇ। ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਸੱਚੇ ਪਾਤਸ਼ਾਹ ਜੀ ਤੁਹਾਡੀ ਸ਼ਰਨ ਵਿੱਚ ਆਏ ਆ, ਹੇ ਅਕਾਲ ਪੁਰਖ ਬਾਪੂ ਜੀ, ਤੁਹਾਡੀ ਸ਼ਰਨ ਵਿੱਚ ਆਏ ਹਾਂ ਸੱਚੇ ਪਾਤਸ਼ਾਹ, ਉਹ ਵੀ ਆਸ ਰੱਖ ਕੇ ਆਏ ਆ ਸੱਚੇ ਪਾਤਸ਼ਾਹ ਜੀ, ਤੁਹਾਡੇ ਉੱਤੇ ਆਸ ਰੱਖੀ ਹੈ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸਹੇਲੇ। ਸੱਚੇ ਪਾਤਸ਼ਾਹ ਤੁਸੀਂ ਸਾਡੇ ਸੱਜਣ ਹੋ, ਤੁਸੀਂ ਸਾਡੇ ਮਿੱਤਰ ਹੋ, ਤੁਸੀਂ ਸਾਡੇ ਮਾਪੇ ਹੋ। ਦਰਗਾਹ ਦੇ ਵਿੱਚ ਵੀ ਤੁਸੀਂ ਸਾਡੀ ਸਹਾਇਤਾ ਕਰਨੀ ਸੱਚੇ ਪਾਤਸ਼ਾਹ ਜੀ। ਅੱਗੇ ਸੱਚੇ ਪਾਤਸ਼ਾਹ ਮੋਹਰਾਂ ਲਾਉਂਦੇ ਨੇ, ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਹੇ ਮੇਰੇ ਮਾਲਕ ਸੱਚੇ ਪਾਤਸ਼ਾਹ ਜੀ, ਸਾਨੂੰ ਰੱਖ ਲਓ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਅਸੀਂ ਤਾਂ ਤੁਹਾਡੇ ਘਰ ਦੇ ਗੋਲੇ ਹਾਂ ਸੱਚੇ ਪਾਤਸ਼ਾਹ ਮਹਾਰਾਜ ਜੀ, ਸਾਨੂੰ ਰੱਖ ਲਓ। ਜਿਵੇਂ ਸਾਧ ਸੰਗਤ ਜੀ ਬਾਬਾ ਆਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਸਾਧ ਸੰਗਤ ਜੀ ਇਹ ਧਾਰਨਾ ਬਹੁਤ ਪਿਆਰ ਨਾਲ ਲਾਉਂਦੇ ਹੁੰਦੇ ਸੀਗੇ ਸਾਧ ਸੰਗਤ ਜੀ। ਕਿਹੜੀ? ਆਪ ਵੀ ਸਰਵਣ ਕਰੋ ਸਾਧ ਸੰਗਤ ਜੀ, ਆਪ ਵੀ ਕਿਰਪਾ ਕਰਕੇ ਸਾਧ ਸੰਗਤ ਜੀ ਸਰਵਣ ਕਰਨੀ। ਸਾਨੂੰ ਆਪਣੇ ਬਣਾ ਲੋ ਗੋਲੇ, ਧੰਨ ਗੁਰੂ ਨਾਨਕ ਜੀ, ਸਾਨੂੰ ਆਪਣੇ ਬਣਾ ਲੋ ਗੋਲੇ, ਧੰਨ ਗੁਰੂ ਨਾਨਕ ਜੀ, ਸਾਨੂੰ ਆਪਣੇ ਬਣਾ ਲਵੋ ਗੋਲੇ, ਧੰਨ ਗੁਰੂ ਨਾਨਕ ਜੀ, ਸਾਨੂੰ ਆਪਣੇ ਬਣਾ ਲਵੋ ਗੋਲੇ, ਧੰਨ ਬਾਬਾ ਨਾਨਕ ਜੀ। ਸਾਧ ਸੰਗਤ ਜੀ ਆਏ ਬਾਬਾ ਜੀ ਪੂਰਨੇ ਪਾਉਂਦੇ ਹੁੰਦੇ ਸਨ, ਆਏ ਕਿਰਪਾ ਕਰਦੇ ਹੁੰਦੇ ਸਨ ਸਾਧ ਸੰਗਤ ਜੀ। ਬਾਬਾ ਆਨੰਦ ਸਿੰਘ ਜੀ ਇੰਨੀ ਨਿਮਰਤਾ ਸਾਧ ਸੰਗਤ ਜੀ ਵਰਤਦੇ ਹੁੰਦੇ ਸੀ ਗੁਰੂ ਦੇ ਪਿਆਰਿਓ। ਬਾਬਾ ਆਨੰਦ ਸਿੰਘ ਜੀ ਵੀ ਸਾਧ ਸੰਗਤ ਜੀ ਜਦੋਂ ਸਾਧ ਸੰਗਤ ਜੀ ਭਗਤੀ ਕਰਦੇ ਸਨ, ਜਿੱਥੇ ਵੀ ਰਿਹਾਇਸ਼ ਕਰਦੇ ਸਨ, ਉਹ ਕਾਨਿਆਂ ਦੀ ਕੁੱਲੀ ਬਣਾ ਲੈਂਦੇ ਸੀ ਸਾਧ ਸੰਗਤ ਜੀ, ਕਾਨਿਆਂ ਦੀ ਝੁੱਗੀ ਪਾ ਲੈਂਦੇ ਸੀਗੇ। ਜਿੰਨਾ ਚਿਰ ਰਹਿੰਦੇ ਸੀ ਸਾਧ ਸੰਗਤ ਜੀ ਠੀਕ ਆ, ਉਦੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਉਸ ਝੋਪੜੀ ਨੂੰ, ਉਸ ਕਾਨਿਆਂ ਦੀ ਕੁੱਲੀ ਨੂੰ ਅੱਗ ਲਾ ਜਾਂਦੇ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਸੇ ਨੇ ਪੁੱਛਿਆ ਕਿ ਬਾਬਾ ਜੀ ਤੁਸੀਂ ਕਾਨਿਆਂ ਦੀ ਝੋਪੜੀ ਬਣਾਉਂਦੇ ਹੋ, ਕੁੱਲੀ ਬਣਾਉਂਦੇ ਹੋ, ਕਿਤੇ ਮਹੀਨਾ ਰਹਿੰਦੇ ਹੋ, 4 ਮਹੀਨੇ ਰਹਿੰਦੇ ਹੋ, 15 ਦਿਨ ਰਹਿੰਦੇ ਹੋ, ਫਿਰ ਬਾਬਾ ਜੀ ਝੋਪੜੀ ਨੂੰ ਅੱਗ ਕਿਉਂ ਲਾ ਜਾਂਦੇ ਹੋ, ਕੁੱਲੀ ਨੂੰ ਅੱਗ ਕਾਹਤੋਂ ਲਾ ਕੇ ਜਾਂਦੇ ਹੋ? ਕੋਈ ਹੋਰ ਰਾਹੀ ਬਾਬਾ ਜੀ ਇੱਥੇ ਰਹਿ ਲਿਆ ਕਰੂਗਾ? ਬਾਬਾ ਆਨੰਦ ਸਿੰਘ ਜੀ ਕਹਿਣ ਲੱਗੇ, ਨਹੀਂ ਭਾਈ, ਅਸੀਂ ਇਸ ਕਰਕੇ ਅੱਗ ਲਾ ਕੇ ਜਾਂਦੇ ਹਾਂ ਕਿ ਜੇ ਅਸੀਂ ਇਹ ਕੁੱਲੀ ਖੜ੍ਹੀ ਰਹਿਣ ਤੀ ਤੇ ਲੋਕੀ ਸਾਡੇ ਨਾਂ ਦੇ ਉੱਤੇ ਇੱਥੇ ਪੂਜਾ ਕਰਨ ਲੱਗ ਪੈਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਡੇ ਨਾਮ 'ਤੇ ਇੱਥੇ ਲੋਕ ਦੀਵੇ ਜਗਾਉਣ ਲੱਗ ਪੈਣਗੇ। ਅਸੀਂ ਇਹ ਕੰਮ ਕਰਨਾ ਨਹੀਂ। ਕਿਉਂ? ਅਸੀਂ ਤਾਂ ਅਕਾਲ ਪੁਰਖ ਤੋਂ ਬਿਨਾਂ ਕਿਸੇ ਨੂੰ ਅਰਾਧਦੇ ਨਹੀਂ, ਅਕਾਲ ਪੁਰਖ ਤੋਂ ਬਿਨਾਂ, ਉਹ ਗੁਰੂ ਨਾਨਕ ਤੋਂ ਬਿਨਾਂ ਅਸੀਂ ਕਿਸੇ ਨੂੰ ਧਿਆਉਂਦੇ ਨਹੀਂ ਗੇ। ਸਾਧ ਸੰਗਤ ਜੀ ਇਸੇ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ, ਬਾਬਾ ਆਨੰਦ ਸਿੰਘ ਜੀ ਕਹਿੰਦੇ, ਭਾਈ ਅਸੀਂ ਇਸ ਕਰਕੇ ਅੱਗ ਲਾ ਕੇ ਜਾਂਦੇ ਹਾਂ ਕਿ ਸਾਡੀ ਕੋਈ ਯਾਦ ਨਾ ਬਣਾ ਲਵੇ ਵੀ ਇੱਥੇ ਉਹਨਾਂ ਨੇ ਜਪ ਤਪ ਕੀਤਾ ਸੀਗਾ, ਇਹ ਤਾਂ ਮਾਲਕ ਹੀ ਕਰਾਉਂਦੇ ਆ। ਆਏਂ ਆ ਸਾਧ ਸੰਗਤ ਜੀ, ਉਹ ਆਪਣੇ ਆਪ ਨੂੰ ਜਨਾਉਂਦੇ ਨਹੀਂ ਹੁੰਦੇ ਸੀਗੇ।
ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ, ਰਤੀਆਂ ਵਾਲਿਓ, ਬਹੁਤ ਵਡਭਾਗੀ ਹੋ ਸਾਧ ਸੰਗਤ ਜੀ, ਤੁਸੀਂ ਇੱਕ ਦਾ ਪੱਲਾ ਫੜ ਲਓ। ਵੇਖੋ ਸਾਧ ਸੰਗਤ ਜੀ, ਆਪਾਂ ਨਵੇਂ ਸਾਲ ਵੀ ਇਹੀ ਪ੍ਰਤੀਕ ਕੀਤਾ ਸੀਗਾ, ਪਰ ਤੁਸੀਂ ਜੋ ਨਵੇਂ ਸਾਲ ਦੀ ਸਾਧ ਸੰਗਤ ਦਾ ਦੀਵਾਨ ਹੈ, ਬਹੁਤ ਸਾਧ ਸੰਗਤ ਜੀ ਘੱਟ ਸ਼ੇਅਰ ਕੀਤਾ, ਅੱਗੇ ਪਹੁੰਚਾਇਆ। ਸਾਧ ਸੰਗਤ ਜੀ ਮਸਾਂ 40-50 ਸ਼ਰਧਾਲੂਆਂ ਨੇ ਵੇਖਿਆ ਗੁਰੂ ਦੇ ਪਿਆਰਿਓ। ਤੋ ਜ਼ਰੂਰੀ ਨਹੀਂ ਸਾਧ ਸੰਗਤ ਜੀ, ਰਤੀਆਂ ਦੀ ਸੰਗਤ ਨੂੰ ਵੀ ਬੇਨਤੀ ਹੈ, ਜਿੱਥੇ ਜਿੱਥੇ ਵੀ ਸਾਧ ਸੰਗਤ ਜੀ ਇਹ ਗੁਰੂ ਪਾਤਸ਼ਾਹ ਜੀ ਦਾ ਉਪਦੇਸ਼ ਹੈ, ਸਾਧ ਸੰਗਤ ਜੀ ਇਹ ਗੁਰਬਾਣੀ ਦਾ ਉਪਦੇਸ਼ ਹੈ ਜਾਂ ਬਾਬਾ ਦੀਪ ਸਿੰਘ ਖੰਡੇ ਵਾਲੀ ਸੱਚੀ ਸਰਕਾਰ ਦਾ ਉਪਦੇਸ਼ ਹੈ, ਸਾਧ ਸੰਗਤ ਜੀ ਇਹ ਦਾਸ ਦੀਆਂ ਕਵਿਤਾ ਨਹੀਂ ਗੁਰੂ ਦੇ ਪਿਆਰਿਓ, ਵੱਧ ਤੋਂ ਵੱਧ ਸਾਧ ਸੰਗਤ ਜੀ ਨੂੰ ਘਰ ਘਰ ਪਹੁੰਚਾਇਆ ਕਰੋ। ਆਓ ਆਪਾਂ ਵੀ ਸਾਧ ਸੰਗਤ ਜੀ ਤੁਹਾਡੇ ਹੀ ਸੰਯੋਗ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪ ਜੁੜ ਗਏ, ਹੋਰਾਂ ਨੂੰ ਜੋੜ ਗਏ ਸਾਧ ਸੰਗਤ ਜੀ, ਹੋਰਾਂ ਨੂੰ ਜੋੜ ਗਏ। ਤੁਸੀਂ ਪ੍ਰਣ ਕਰਕੇ ਵੇਖੋ ਗੁਰੂ ਦੇ ਪਿਆਰਿਓ, ਤੁਸੀਂ ਸਿਮਰਨ ਦੇ ਵਿੱਚ ਜੁੜਿਆ ਕਰੋ। ਜਿਵੇਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਾਧ ਸੰਗਤ ਜੀ ਆਪਾਂ ਸੁਖਮਨੀ ਸਾਹਿਬ ਵਾਰ-ਵਾਰ ਪੜ੍ਹਦੇ ਹਾਂ, ਸੁਖਮਨੀ ਸਾਹਿਬ ਵਾਰ-ਵਾਰ ਪੜ੍ਹਦੇ ਹਾਂ ਗੁਰੂ ਦੇ ਪਿਆਰਿਓ, ਪਰ ਸੁਖਮਨੀ ਸਾਹਿਬ ਦੇ ਵਿੱਚ ਵਾਰ-ਵਾਰ ਹੀ ਇਹ ਗੱਲ ਆਪਾਂ ਸਾਧ ਸੰਗਤ ਜੀ ਦੁਹਰਾਉਂਦੇ ਹਾਂ ਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਜਾਂ ਗੁਰੂ ਸਾਹਿਬ ਜੀ ਸ਼ੁਰੂ ਕਰਦੇ ਅਸ਼ਟਪਦੀ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਾਧ ਸੰਗਤ ਜੀ ਸਿਮਰਨ ਦੇ ਉੱਤੇ ਹੀ ਉਹਨਾਂ ਨੇ ਸਾਰੀ ਉਦਾਹਰਨ ਦਿੱਤੀ ਵੀ ਹੈ, ਪਰ ਸਿਮਰਨ ਆਪਾਂ ਕਰਦੇ ਨਹੀਂ ਗੇ, ਸਿਮਰਨ ਆਪਾਂ ਲਾਗੂ ਕਦੋਂ ਕਰਾਂਗੇ? ਇਸ ਕਰਕੇ ਗੁਰੂ ਦੇ ਪਿਆਰਿਓ, ਜਦੋਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਵੀ ਚੁਪਹਿਰੇ ਕੱਟਦੇ ਆ, ਉੱਥੇ ਵੀ ਸਾਧ ਸੰਗਤ ਜੀ ਉਹ ਨਾਮ ਹੀ ਜਪਾਉਂਦੇ ਆ। ਨਾਮ ਜਪਾ ਜਪਾ ਕੇ ਸਾਨੂੰ ਲਾਲਚ ਦਿੰਦੇ ਆ। ਉਹ ਕਹਿੰਦੇ ਕਿਹੜੀਆਂ ਤੇਰੀਆਂ ਰਸੌਲੀਆਂ, ਕਿਹੜੇ ਮੁੰਡੇ ਨੇ ਬਾਹਰ ਨੂੰ ਜਾਣਾ, ਕਿਹੜੀ ਤੇਰੀ ਕੁੜੀ ਨੇ ਬਾਹਰ ਨੂੰ ਜਾਣਾ, ਤੂੰ ਨਾਮ ਦੇ ਨਾਲ ਜੁੜ ਜਾ, ਆ ਸਾਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਸਾਨੂੰ ਦੇ ਦੇ, ਅਸੀਂ ਆਪੇ ਨਿਭਾ ਦਿਆਂਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਵੇਂ ਹੀ ਬਾਬਾ ਆਨੰਦ ਸਿੰਘ ਜੀ ਨੂੰ ਕਿਸੇ ਨੇ ਪੁੱਛਿਆ ਸੀ ਕਿ ਬਾਬਾ ਜੀ ਨਾਮ ਜਪਣ ਦੇ ਵਿੱਚ ਕੀ ਹੁੰਦਾ? ਅਤੇ ਬਾਬਾ ਜੀ ਉਦਾਹਰਨ ਦਿੰਦੇ ਹੁੰਦੇ ਸੀ, ਭਾਈ ਜਿਹੜਾ ਅਕਾਲ ਪੁਰਖ ਦਾ ਨਾਮ ਲੈਂਦਾ, ਵਾਹਿਗੁਰੂ ਦਾ ਨਾਮ ਲੈਂਦਾ, ਫਿਰ ਅਕਾਲ ਪੁਰਖ ਉਹਦੇ ਆਪ ਦੇ ਜਿਹੜੇ ਅਧੂਰੇ ਕੰਮ ਹੁੰਦੇ ਆ ਉਹ ਕਰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਜੀ ਕਹਿੰਦੇ ਆ ਕਿ ਇਹ ਤਾਂ ਸਾਡੇ ਕੰਮ ਵਿੱਚ ਰੁੱਝ ਗਿਆ, ਇਹ ਤਾਂ ਸਾਡਾ ਕੰਮ ਕਰਦਾ, ਭਗਤੀ ਕਰਦਾ। ਫਿਰ ਸਾਧ ਸੰਗਤ ਜੀ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਉਹ ਸਾਧ ਸੰਗਤ ਜੀ ਜਿਹੜੇ ਭਗਤੀ ਕਰਦੇ ਆ, ਫਿਰ ਉਹਨਾਂ ਦੇ ਕਾਰਜ ਆਪ ਸਵਾਰਦੇ ਆ। ਇਸ ਕਰਕੇ ਗੁਰੂ ਦੇ ਪਿਆਰਿਓ, ਖੰਡੇ ਵਾਲੇ ਦੇ ਦਰਬਾਰ ਦੇ ਉੱਤੇ ਜਾਂਦੇ ਆ, ਬਾਬਾ ਦੀਪ ਸਿੰਘ ਸਾਧ ਸੰਗਤ ਜੀ ਉਹ ਤਾਂ ਦਿਲਾਂ ਦਿਲਾਂ ਦੀਆਂ ਜਾਣਦੇ ਆ। ਉੱਥੇ ਜਾ ਕੇ ਬਹੁਤੀਆਂ ਲੰਬੀਆਂ ਚੌੜੀਆਂ ਅਰਦਾਸਾਂ ਨੂੰ ਨਹੀਂ ਉਡੀਕਦੇ। ਉਹ ਤਾਂ ਸਾਧ ਸੰਗਤ ਜੀ ਜਦੋਂ ਤੂੰ ਰਾਤ ਨੂੰ ਫੁਰਨਾ ਬਣਾ ਕੇ ਪੈ ਜਾਣਾ ਨਾ ਵੀ ਕੱਲ੍ਹ ਨੂੰ ਅਸੀਂ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਉੱਤੇ ਜਾਣਾ, ਉਦੋਂ ਹੀ ਸਾਧ ਸੰਗਤ ਜੀ ਤੇਰੀ ਭਾਵਨਾ ਵੇਖ ਲੈਂਦੇ ਆ ਵੀ ਇਹਨੇ ਕੱਲ੍ਹ ਨੂੰ ਕਿਹੜੇ ਕੰਮ ਵਾਸਤੇ ਆਉਣਾ, ਇਹਦੀ ਕੀ ਭਾਵਨਾ, ਕਿਹੜੀ ਅਰਦਾਸ ਬੇਨਤੀ ਕਰਨੀ ਹੈ।
ਉਹ ਤਾਂ ਘਰ ਬੈਠਿਆਂ 'ਤੇ ਹੀ ਕੈਮਰਾ ਫਿੱਟ ਕਰ ਦਿੰਦੇ ਗੁਰੂ ਦੇ ਪਿਆਰਿਓ। ਬਹੁਤ ਸਾਧ ਸੰਗਤ ਜੀ, ਅੱਜ ਵੀ ਦਾਸ ਦੇ ਕੋਲੇ ਵੀ ਸਾਧ ਸੰਗਤ ਜੀ ਫੋਨ ਆਉਂਦੇ ਆ, ਬਾਹਰਲੀਆਂ ਕੰਟਰੀਆਂ 'ਚੋਂ ਫੋਨ ਆਉਂਦੇ ਆ, ਇਟਲੀ 'ਚੋਂ, ਮਲੇਸ਼ੀਆ 'ਚੋਂ, ਸਾਧ ਜੀ ਜਰਮਨ ਦੇ ਵਿੱਚੋਂ ਸਾਧ ਸੰਗਤ ਜੀ ਬਹੁਤ ਦੂਰ ਦੂਰ ਤੋਂ ਆਉਂਦੇ ਆ। ਉੱਥੇ ਹੀ ਬਾਬਾ ਜੀ ਕੈਮਰਾ ਲਾ ਦਿੰਦੇ ਆ। ਸਾਧ ਸੰਗਤ ਜੀ ਉੱਥੇ ਬੈਠੇ ਹੀ ਦੱਸ ਦਿੰਦੇ ਆ ਵੀ ਭਾਈ ਆਹ ਤਕਲੀਫ ਹੈ, ਆਹ ਤੁਹਾਨੂੰ ਬਿਮਾਰੀ ਹੈ, ਆਹ ਚੀਜ਼ ਹੈ, ਭਾਈ ਤੁਸੀਂ ਨਾਮ ਨਾਲ ਜੁੜੋ। ਸਾਰੀਆਂ ਵਡਿਆਈਆਂ ਨਾਮ ਦੇ ਵਿੱਚ ਆ ਸਾਧ ਸੰਗਤ ਜੀ। ਮੇਰੀ ਪੇਸ਼ ਨਹੀਂ ਚੱਲਦੀ ਗੁਰੂ ਦੇ ਪਿਆਰੋ ਰਤੀਆਂ ਵਾਲਿਓ, ਕਿਤੇ ਆਪਾਂ ਨੌਜਵਾਨ ਸਾਰੇ ਇਕੱਠੇ ਹੋ ਕੇ ਜੋ ਬੀਬੀਆਂ ਦੀਆਂ ਸਾਧ ਸੰਗਤ ਜੀ, ਇਹ ਸਾਧ ਸੰਗਤ ਜੀ ਗਰੁੱਪ ਬਣੇ ਹੁੰਦੇ ਬੀਬੀਆਂ ਦੇ, ਇਹਨਾਂ ਦੇ ਸਾਰੇ ਸਾਧਨ ਬਣੇ ਹੁੰਦੇ ਸਾਧ ਸੰਗਤ ਜੀ, ਤੋ ਉਹ ਬੀਬੀਆਂ ਵੀ ਸਾਧ ਸੰਗਤ ਜੀ ਸਹਿਯੋਗ ਲੈ ਸਕਦੀਆਂ। ਆਪਾਂ ਸਾਰੇ ਰਲ ਮਿਲ ਕੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪ ਜੁੜ ਗਏ, ਹੋਰਾਂ ਨੂੰ ਜੋੜ ਗਏ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਆਪ ਜਪੋ ਅਵਰਾਂ ਨਾਮ ਜਪਾਵੋ। ਆਓ ਸਾਧ ਸੰਗਤ ਜੀ, ਆਪਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਅਸਲੀ ਗੁਰੂ ਹਨ। ਸਾਧ ਸੰਗਤ ਜੀ ਆਪਾਂ ਛੱਡ ਦਈਏ ਚੌਂਕੀਆਂ ਦਾ ਭਰਨ ਦਾ ਖਹਿੜਾ। ਸਾਧ ਸੰਗਤ ਜੀ ਬਹੁਤ ਜਗ੍ਹਾ 'ਤੇ ਦਾਸ ਨੇ ਦੇਖਿਆ ਸਾਧ ਸੰਗਤ ਜੀ, ਸਾਡੇ ਨਾਲੋਂ ਤਾਂ ਕੁੱਤੇ ਵੀ ਸਿਆਣੇ ਹੋ ਗਏ, ਸਾਡੇ ਨਾਲੋਂ ਤਾਂ ਕੁੱਤੇ ਵੀ ਸਿਆਣੇ ਹੋ ਗਏ ਸਾਧ ਸੰਗਤ ਜੀ। ਮੈਂ ਆਪਦੀਆਂ ਅੱਖਾਂ ਦੇ ਨਾਲ ਦੇਖਿਆ ਸਾਧ ਸੰਗਤ ਜੀ, ਆਪਦੀਆਂ ਅੱਖਾਂ ਦੇ ਨਾਲ, ਇਹਨਾਂ ਅੱਖਾਂ ਨਾਲ ਗੁਰੂ ਦੇ ਪਿਆਰਿਓ ਮੈਂ ਸੰਗਤ ਦੇ ਵਿੱਚ ਬੈਠਾ, ਇਹਨਾਂ ਅੱਖਾਂ ਨਾਲ ਵੇਖਿਆ। ਇੱਕ ਬੀਬੀ ਨੇ ਸਾਧ ਸੰਗਤ ਜੀ ਆਪਦੇ ਉੱਪਰ ਦੀ ਲੱਡੂ ਵਾਰ ਕੇ ਸਾਧ ਸੰਗਤ ਜੀ ਅਤੇ ਕਾਲੇ ਕੁੱਤੇ ਦੇ ਮੂਹਰੇ ਰੱਖਤੇ ਵੀ ਖਾ ਲੂਗਾ। ਸਾਧ ਸੰਗਤ ਜੀ ਕਾਲੇ ਕੁੱਤੇ ਨੇ ਗੁਰੂ ਦੇ ਪਿਆਰੋ ਲੱਡੂ ਸੁੰਘ ਲਏ ਪਰ ਖਾਧੇ ਨਹੀਂ। ਉਦੋਂ ਬਾਅਦ ਵਿੱਚ ਸਾਧ ਸੰਗਤ ਜੀ ਇੱਕ ਕੁੱਤਾ ਹੋਰ ਆਇਆ ਸਾਧ ਸੰਗਤ ਜੀ, ਉਹਨੇ ਵੀ ਲੱਡੂ ਸੁੰਘ ਲਏ ਪਰ ਖਾਧੇ ਨਹੀਂ। ਸਾਧ ਸੰਗਤ ਜੀ ਕੁੱਤਿਆਂ ਨੂੰ ਵੀ ਗਿਆਨ ਆ ਸਾਧ ਸੰਗਤ ਜੀ, ਸਾਡੇ ਬੰਦਿਆਂ ਨੂੰ ਗਿਆਨ ਨਹੀਂ ਕੋਈ ਸਾਧ ਸੰਗਤ ਜੀ। ਇਹੋ ਜਿਹੇ ਕੰਮ ਸਾਧ ਸੰਗਤ ਜੀ ਬਾਬਾ ਨਾਨਕ ਜਿਸ ਟਾਈਮ ਹੋਣਗੇ ਸਾਧ ਸੰਗਤ ਜੀ ਸਰੀਰ ਰੂਪ ਵਿੱਚ 10 ਪਾਤਸ਼ਾਹੀਆਂ ਸਾਧ ਸੰਗਤ ਜੀ ਹੋਣਗੀਆਂ, ਉਦੋਂ ਵੀ ਇਹੋ ਜਿਹੇ ਕੰਮ ਕਰਦੇ ਹੋਣਗੇ। ਉਦੋਂ ਵੀ ਮੇਰੇ ਵਰਗੇ ਸਾਧ ਹੋਣਗੇ ਸਾਧ ਸੰਗਤ ਜੀ, ਜਿਹੜੇ ਕਹਿੰਦੇ ਹੋਣਗੇ ਚੌਂਕ ਦੇ ਵਿੱਚ ਸਾਧ ਸੰਗਤ ਜੀ ਲੱਡੂ ਰੱਖਿਆ, ਉੱਥੇ ਨਾਰੀਅਲ ਰੱਖਿਆ। ਮੈਂ ਸਾਧ ਸੰਗਤ ਜੀ ਸਰਦਾਰ ਲੋਕਾਂ ਨੂੰ ਗੁਰੂ ਦੇ ਪਿਆਰਿਓ ਮੰਦਰਾਂ ਦੇ ਵਿੱਚ ਸਾਧ ਸੰਗਤ ਜੀ ਨਾਰੀਅਲ ਚੜਾਉਂਦੇ ਦੇਖਿਆ ਸਰਦਾਰ ਲੋਕਾਂ ਨੂੰ, ਸਰਦਾਰਾਂ ਨੂੰ ਸਾਧ ਸੰਗਤ ਜੀ ਮੰਦਰਾਂ ਦੇ ਵਿੱਚ ਮੈਂ ਨਾਰੀਅਲ ਚੜਾਉਂਦੇ ਦੇਖਿਆ ਗੁਰੂ ਦੇ ਪਿਆਰਿਓ। ਇਸ ਤਰ੍ਹਾਂ ਦੇ ਕੰਮ ਸਾਧ ਸੰਗਤ ਜੀ ਸਾਨੂੰ ਸਾਧ ਸੰਗਤ ਜੀ ਥੋੜ੍ਹਾ ਜਿਹਾ ਸ਼ਰਮ ਦੀ ਘਾਟ ਆ ਗੁਰੂ ਦੇ ਪਿਆਰਿਓ, ਇੱਕ ਸ਼ਰਮ ਦੀ ਘਾਟ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਸਾਡਾ ਮੰਦਰਾਂ ਦੇ ਵਿੱਚ ਕੀ ਕੰਮ? ਕਿਉਂਕਿ ਮੰਦਰਾਂ ਵਾਲੇ ਸਾਡੇ ਕੋਲੇ ਸਾਡੇ ਗੁਰਦੁਆਰਾ ਸਾਹਿਬ 'ਚ ਆ ਸਕਦੇ ਹੋ। ਕਿਉਂ ਆ ਸਕਦੇ ਆ? ਕਿਉਂਕਿ ਉਹਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਰਾਮ ਭਗਵਾਨ ਦਾ ਨਾਮ ਹੈ, ਸਾਧ ਸੰਗਤ ਜੀ ਸਾਰੇ ਭਗਵਾਨਾਂ ਦਾ ਨਾਮ ਹੈ, ਕ੍ਰਿਸ਼ਨ ਭਗਵਾਨ ਜੀ ਦਾ ਨਾਮ ਹੈ ਸਾਧ ਸੰਗਤ ਜੀ, ਰਾਮ ਜੀ ਦਾ ਨਾਮ ਆ ਸਾਧ ਸੰਗਤ ਜੀ। ਅਤੇ ਗੁਰੂ ਦੇ ਪਿਆਰਿਓ ਜਿਹੜੇ ਗੁਰੂ ਗ੍ਰੰਥ ਸਾਹਿਬ ਹੈ ਸਭ ਦੇ ਸਾਂਝੇ ਗੁਰੂ ਆ ਗੁਰੂ ਦੇ ਪਿਆਰਿਓ। ਅਤੇ ਸਾਧ ਸੰਗਤ ਜੀ ਗੀਤਾ ਦੇ ਵਿੱਚ ਕੋਈ ਸਾਡਾ ਨਾਮ ਆਉਂਦਾ, ਕਿਸੇ ਸਿੱਖ ਦਾ ਨਾਮ ਆਉਂਦਾ? ਇਸ ਕਰਕੇ ਗੁਰੂ ਦੇ ਪਿਆਰਿਓ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਇਹ ਸਭਨਾਂ ਦੇ ਸਾਂਝੇ ਗੁਰੂ ਆ ਗੁਰੂ ਦੇ ਪਿਆਰਿਓ।
ਬਹੁਤ ਸਾਰੇ ਸਿੱਖ ਆ ਸਾਧ ਸੰਗਤ ਜੀ, ਨੀਲੀਆਂ ਪੱਗਾਂ ਬੰਨ੍ਹ ਕੇ ਸਾਧ ਸੰਗਤ ਜੀ, ਪੀਲੇ ਪਰਨੇ ਬੰਨ੍ਹ ਕੇ ਸਿਗਰਟਾਂ ਪੀਂਦੇ ਦੇਖੇ, ਬੀੜੀਆਂ ਪੀਂਦੇ ਵੇਖੇ ਸਾਧ ਸੰਗਤ ਜੀ। ਗੁਰੂ ਦੇ ਪਿਆਰੋ, ਇਹ ਕੰਮ ਨਹੀਂ ਕਰਨਾ। ਆਓ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ। ਰਤੀਆਂ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਜੀ ਆਪ ਜੀ ਦੇ ਉੱਤੇ ਕਿਰਪਾ ਕਰਨ ਸਾਧ ਸੰਗਤ ਜੀ, ਮਿਹਰਾਂ ਕਰਨ ਗੁਰੂ ਦੇ ਪਿਆਰਿਓ। ਤੇ ਧੰਨਵਾਦ ਕਰਦੇ ਸਾਧ ਸੰਗਤ ਜੀ ਇੱਥੋਂ ਦੀਆਂ ਸੰਗਤਾਂ ਦੇ ਸਾਧ ਸੰਗਤ ਜੀ, ਜਿਨ੍ਹਾਂ ਨੇ ਇਹ ਸਾਧ ਸੰਗਤ ਜੀ ਪ੍ਰੋਗਰਾਮ ਉਲੀਕਿਆ। ਤੇ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਸਾਨੂੰ ਸਾਧ ਸੰਗਤ ਜੀ ਆਪਣੇ ਚਰਨਾਂ ਦੇ ਨਾਲ ਜੋੜੀ ਰੱਖੇ ਗੁਰੂ ਦੇ ਪਿਆਰਿਓ। ਆਓ ਵੱਧ ਤੋਂ ਵੱਧ ਸਾਧ ਸੰਗਤ ਜੀ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਪ੍ਰੋਗਰਾਮ ਉਲੀਕੋ ਗੁਰੂ ਦੇ ਪਿਆਰਿਓ, ਤੇ ਅਰਦਾਸ ਕਰੋ ਸਾਧ ਸੰਗਤ ਜੀ, ਦਾਸ ਲਈ ਵੀ ਅਰਦਾਸ ਬੇਨਤੀ ਕਰਨੀ। ਜਿੰਨਾ ਚਿਰ ਰਹੀਏ ਸਾਧ ਸੰਗਤ ਜੀ ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ ਗੁਰੂ ਦੇ ਪਿਆਰਿਓ, ਆਪ ਸੰਗਤਾਂ ਦੇ ਜੋੜਿਆਂ ਦੀ ਸੇਵਾ ਕਰਦੇ ਰਹੀਏ। ਕੋਈ ਵੀ ਸਾਡੇ ਵਿੱਚ ਸੰਤ ਪੁਣਾ, ਕੋਈ ਬਾਬਾ ਪੁਣਾ ਨਾ ਆਵੇ ਸਾਧ ਸੰਗਤ ਜੀ, ਇਹੋ ਹੀ ਅਰਦਾਸ ਬੇਨਤੀ ਕਰਦੇ ਹਾਂ ਗੁਰੂ ਦੇ ਪਿਆਰਿਓ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਧ ਸੰਗਤ ਜੀ ਸਾਡੀ ਕਿਸੇ ਨੇ ਵੀ ਬਾਂਹ ਨਹੀਂ ਫੜਨੀ ਗੁਰੂ ਦੇ ਪਿਆਰਿਓ। ਜਿਨ੍ਹਾਂ ਬਾਬਿਆਂ ਕੋਲੇ ਤੁਸੀਂ ਜਾਂਦੇ, ਡੇਰਿਆਂ ਵਾਲਿਆਂ ਕੋਲੇ ਜਾਂਦੇ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਇਹਨਾਂ ਦੇ ਤਾਂ ਆਪ ਸਾਧ ਸੰਗਤ ਜੀ ਘਰ ਦੇ ਵਿੱਚ ਕਿਤੇ ਨਿਗਾਹ ਮਾਰ ਕੇ ਦੇਖਿਆ ਕਰੋ, ਇਹਨਾਂ ਦੇ ਘਰ ਦੇ ਕਿਹੜਾ ਸੌਖੇ ਹੁੰਦੇ ਸਾਧ ਸੰਗਤ ਜੀ। ਕਿਸੇ ਦੀ ਲੱਤ ਦੁਖਦੀ, ਕਿਸੇ ਦੀ ਬਾਂਹ ਦੁਖਦੀ ਸਾਧ ਸੰਗਤ ਜੀ, ਥੱਬਾ ਥੱਬਾ ਇਹਨਾਂ ਦੇ ਘਰੇ ਗੋਲੀਆਂ ਦਾ ਪਿਆ ਹੁੰਦਾ, ਕੈਪਸੂਲਾਂ ਦਾ ਪਿਆ ਹੁੰਦਾ। ਇਸ ਕਰਕੇ ਗੁਰੂ ਦੇ ਪਿਆਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੀ ਸਾਡੇ ਸਾਧ ਸੰਗਤ ਜੀ ਗੁਰੂ ਹਨ। ਸਾਧ ਸੰਗਤ ਜੀ, ਜਿੰਨੇ ਵੀ ਆਪਾਂ ਸਾਧ ਸੰਗਤ ਜੀ ਦੁਨੀਆ ਦੇ ਉੱਤੇ ਅਵਤਾਰ ਲਿਆ, ਜਨਮ ਲਿਆ ਸਾਧ ਸੰਗਤ ਜੀ, ਪਿਤਾ ਇੱਕ ਹੀ ਹੁੰਦਾ ਗੁਰੂ ਦੇ ਪਿਆਰਿਓ, ਪਿਤਾ ਇੱਕ ਹੀ ਹੁੰਦਾ। ਠੀਕ ਆ, ਚਾਚੇ ਤਾਏ ਬਥੇਰੇ ਹੁੰਦੇ, ਮਾਮੇ ਬਥੇਰੇ ਹੁੰਦੇ ਸਾਧ ਸੰਗਤ ਜੀ, ਇਹ ਚਾਚੇ ਤਾਏ ਬਥੇਰੇ ਹੁੰਦੇ ਆ, ਪਰ ਜਿਹੜੇ ਸਾਧ ਸੰਗਤ ਜੀ ਪਿਤਾ ਹੁੰਦਾ ਉਹ ਇੱਕ ਹੀ ਹੁੰਦਾ। ਇਸ ਕਰਕੇ ਗੁਰੂ ਦੇ ਪਿਆਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਧ ਸੰਗਤ ਜੀ ਸਾਡਾ ਕੋਈ ਵੀ ਸਾਧ ਸੰਗਤ ਜੀ ਕੋਈ ਸੀਸ ਨਿਵਾਉਣ ਵਾਸਤੇ ਕੋਈ ਜਗ੍ਹਾ ਨਹੀਂ। ਜੇ ਸਾਹਿਬਜ਼ਾਦਿਆਂ ਦਾ ਨਾਮ ਲੈਣਾ, ਸ਼ਹੀਦਾਂ ਸਿੰਘਾਂ ਦਾ ਨਾਮ ਲੈਣਾ, ਉਹ ਸਾਧ ਸੰਗਤ ਜੀ ਆਪਾਂ ਹੁਣ ਹੀ ਸਰਹੰਦ ਜਾ ਕੇ ਸਾਧ ਸੰਗਤ ਜੀ ਦਰਸ਼ਨ ਕਰਕੇ ਆਏ ਹਾਂ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਇਸ ਕਰਕੇ ਸਾਧ ਸੰਗਤ ਜੀ, ਮਾਤਾ ਗੁਜਰ ਕੌਰ ਜੀ, ਆਓ ਗੁਰੂ ਦੇ ਪਿਆਰਿਓ, ਵੱਧ ਤੋਂ ਵੱਧ ਸਾਧ ਸੰਗਤ ਜੀ ਇਹਨਾਂ ਦੀਵਾਨਾਂ ਨੂੰ ਗਾਂਹ ਦੀ ਗਾਂਹ ਬਚਾਓ, ਆਪਣੇ ਪੁੰਨ ਬਣਾ ਕੇ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਜਮ੍ਹਾਂ ਕਰਾਓ। ਤੇ ਸਾਧ ਸੰਗਤ ਜੀ ਫਿਰ ਸਾਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ।